ਇਸ ਸਮੇਂ ਅੱਧਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ। ਸਰਕਾਰ ਕਿੰਨੀ ਕੁ ਕਾਮਯਾਬ ਹੈ, ਕਿੰਨੀ ਕੁ ਨਾਕਾਮ ਹੈ, ਇਹ ਫੈਸਲਾ ਤੁਸੀਂ ਕਰਨਾ ਹੈ। ਪਰ ਇੱਕ ਗੱਲ ਦਿਲ ਨੂੰ ਸਕੂਨ ਦਿੰਦੀ ਹੈ, ਉਹ ਇਹ ਕਿ ਸਾਡੇ ਪੰਜਾਬ ਦੇ ਕਲਾਕਾਰ ਲੋਕਾਂ ਨੂੰ ਐਂਟਰਟੇਨ ਕਰਨ ਦੇ ਨਾਲ-ਨਾਲ ਲੋਕਾਂ ਦੀ ਬਾਂਹ ਫੜਨ ਲਈ ਵੀ ਹੁਣ ਗਰਾਊਂਡ ਜ਼ੀਰੋ ਤੇ ਉਤਰ ਗਏ ਨੇ। Diljitdosanjh ਹੋਣ, gurdasmaan ਹੋਣ, KaraN Aujla ਹੋਣ ਜਾਂ ਉਹਨਾਂ ਵਰਗੇ ਹੋਰ ਵੱਡੇ ਸਟਾਰ ਹੋਣ, ਸਾਰੇ ਦੇ ਸਾਰੇ ਹੀ ਇਸ ਸਮੇਂ ਪੰਜਾਬ ਦੇ ਲੋਕਾਂ ਦੀ ਬਾਂਹ ਫੜਨ ਲਈ ਤਿਆਰ ਨੇ। ਸੰਜੂ ਬਾਬਾ, ਜਿਨ੍ਹਾਂ ਨੂੰ ਕਿਹਾ ਜਾਂਦਾ Sanjaydutt, ਉਹ ਵੀ ਪੰਜਾਬੀ ਹੋਣ ਦੇ ਨਾਤੇ ਇਸ ਸਮੇਂ ਪੰਜਾਬੀਆਂ ਦੇ ਨਾਲ ਡਟ ਕੇ ਖੜੇ ਨੇ। ਇਸ ਵੀਡੀਓ ਦੇ ਵਿੱਚ ਅਸੀਂ ਉਹਨਾਂ ਤਮਾਮ ਕਲਾਕਾਰਾਂ ਦੀ ਗੱਲ ਕਰਾਂਗੇ ਜਿਨ੍ਹਾਂ ਨੇ ਔਖੇ ਵੇਲੇ ਪੰਜਾਬ ਦੀ ਬਾਂਹ ਫੜੀ, ਪੰਜਾਬੀਆਂ ਦੀ ਬਾਂਹ ਫੜੀ ਤੇ ਇਸ ਸਮੇਂ ਮੈਦਾਨ ਤੇ ਉਹ ਖੁਦ ਉਤਰੇ ਹੋਏ ਨੇ ਜਾਂ ਉਹਨਾਂ ਦੀ ਟੀਮ ਉਤਰੀ ਹੋਈ ਹੈ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਅਸੀਂ ਦਿਲਸੀ Diljitdosanjh ਦੀ। Diljitdosanjh ਲਗਾਤਾਰ ਪੰਜਾਬ ਦੀ ਸਥਿਤੀ ਨੂੰ ਦੇਖ ਕੇ ਆਪਣੇ ਸੋਸ਼ਲ ਮੀਡੀਆ ਤੇ ਲਿਖ ਰਹੇ ਨੇ। ਉਹਨਾਂ ਦੀ ਟੀਮ ਇਸ ਸਮੇਂ ਗਰਾਊਂਡ ਜ਼ੀਰੋ ਤੇ ਹੈ। Diljitdosanjh ਦੀ ਟੀਮ ਜੋ ਹੈ ਸਾਂਝ ਫਾਊਂਡੇਸ਼ਨ, ਇਹ ਲਗਾਤਾਰ ਕਈ ਦਿਨਾਂ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਉਤਰੀ ਹੋਈ ਹੈ। ਉਹਨਾਂ ਦੀ ਟੀਮ ਦੇ ਸੀਨੀਅਰ ਮੈਂਬਰ ਉਤਰੇ ਹੋਏ ਨੇ। ਹਰ ਉਸ ਥਾਂ ਤੇ ਸਾਂਝ ਫਾਊਂਡੇਸ਼ਨ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਹੈ ਜਿੱਥੇ ਸਰਕਾਰੀ ਤੰਤਰ ਸ਼ਾਇਦ ਪਹੁੰਚ ਰਿਹਾ ਹੈ ਜਾਂ ਨਹੀਂ ਪਹੁੰਚ ਰਿਹਾ, ਉਹ ਇੱਕ ਬਾਅਦ ਦੀ ਗੱਲ ਹੈ, ਪਰ ਇਹਨਾਂ ਕਲਾਕਾਰਾਂ ਦੀ ਟੀਮ ਲਗਾਤਾਰ ਪਹੁੰਚ ਰਹੀ ਹੈ। ਤੇ Diljitdosanjh ਦੀ ਟੀਮ ਨੇ ਇਹ ਐਲਾਨ ਕੀਤਾ ਹੈ ਕਿ Diljitdosanjh ਦਸ ਅਤ ਪ੍ਰਭਾਵਿਤ ਪਿੰਡਾਂ ਨੂੰ ਗੋਦ ਲੈ ਰਹੇ ਨੇ ਤੇ ਉਹਨਾਂ ਦਾ ਜੋ ਵੀ ਮੁੜ ਵਸੇਬਾ ਹੈ ਔਰ ਉਹਨਾਂ ਦੇ ਜਿੰਨੀਆਂ ਵੀ ਲੋੜਾਂ ਨੇ ਸਭ ਪੂਰੀਆਂ ਕੀਤੀਆਂ ਜਾਣਗੀਆਂ। ਇਹ ਪਿੰਡ ਹੋਣਗੇ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ। ਇਸ ਤੋਂ ਇਲਾਵਾ ਲੋੜ ਮੁਤਾਬਕ ਜਿੰਨੀਆਂ ਵੀ ਚੀਜ਼ਾਂ ਨੇ ਉਹ ਸਭ ਦੀ ਇਸ ਸਮੇਂ ਸਪਲਾਈ ਕੀਤੀ ਜਾ ਰਹੀ ਹੈ। ਤਸਵੀਰਾਂ ਬਖੂਬੀ ਬਿਆਨ ਕਰਦੀਆਂ ਨੇ ਕਿ ਇਹ ਪੰਜਾਬ ਦੀ ਸਪਿਰਿਟ ਹੈ। ਪੰਜਾਬ ਦੇ ਕਲਾਕਾਰ ਨੇ ਜੋ ਆਪਣੀ ਗੱਲ ਤੇ ਖੜੇ ਵੀ ਰਹਿੰਦੇ ਨੇ ਤੇ ਪੰਜਾਬੀਆਂ ਦੇ ਨਾਲ ਵੀ ਖੜੇ ਰਹਿੰਦੇ ਨੇ ਜਦੋਂ ਵੇਲਾ ਆਉਂਦਾ ਸੰਕਟ ਦਾ। ਤੇ ਇਹ ਅਸੀਂ ਗੱਲ ਕੀਤੀ Diljitdosanjh ਹੋਰਾਂ ਦੀ। ਬਾਬਾ ਬੋਹੜ gurdasmaan ਦੀ ਵੀ ਗੱਲ ਕਰ ਲੈਂਦੇ ਹਾਂ। gurdasmaan ਨੇ ਵੀ ਐਲਾਨ ਕੀਤਾ ਹੈ ਕਿ ਉਹ ਪੰਜਾਬ ਦੇ ਜੋ ਅੱਤ ਪ੍ਰਭਾਵਿਤ ਇਲਾਕੇ ਨੇ ਜਾਂ ਲੋੜਵੰਦਾਂ ਦੇ ਲਈ ਪੱਚੀ ਲੱਖ ਰੁਪਏ ਰਾਸ਼ੀ ਦਾਨ ਕਰਨ ਦੇ ਕਰਨਗੇ ਤੇ ਨਾਲ ਹੀ ਨਾਲ ਪੰਜ ਲੱਖ ਰੁਪਏ ਰਾਸ਼ੀ ਉਹ ਹੋਏਗੀ ਜਿਸ ਦੇ ਨਾਲ ਦਵਾਈਆਂ ਖਰੀਦੀਆਂ ਜਾਣਗੀਆਂ, ਕਿਉਂਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹੁਣ ਬਿਮਾਰੀਆਂ ਫੈਲਣ ਦਾ ਵੀ ਖਤਰਾ ਹੈ, ਚਾਹੇ ਉਹ ਪਸ਼ੂਆਂ ਲਈ ਹੋਵੇ ਚਾਹੇ ਇਨਸਾਨਾਂ ਦੇ ਲਈ ਹੋਵੇ। ਤੇ gurdasmaan ਨੇ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਵਾਹਿਗੁਰੂ ਤੋਂ ਅਰਦਾਸ ਕਰਦੇ ਹੋਏ ਇੱਕ ਤਸਵੀਰ ਵੀ ਸਾਂਝੀ ਕੀਤੀ ਹੈ ਤੇ ਪੰਜਾਬ ਦੇ ਨਾਲ ਖੜੇ ਰਹਿਣ ਦੀ ਅਪੀਲ ਵੀ ਕੀਤੀ ਹੈ। ਤੇ gurdasmaan ਨੇ, ਉਹਨਾਂ ਨੂੰ ਕੌਣ ਨਹੀਂ ਜਾਣਦਾ, ਉਹਨਾਂ ਦੀ ਗਾਇਕੀ ਨੂੰ ਕੌਣ ਨਹੀਂ ਜਾਣਦਾ, ਪਰ ਜਦੋਂ ਇਸ ਤਰ੍ਹਾਂ ਦਾ ਸੰਕਟ ਆਉਂਦਾ ਹੈ ਤਾਂ gurdasmaan ਵਰਗੇ ਕਲਾਕਾਰ ਡਟ ਕੇ ਖੜ ਜਾਂਦੇ ਨੇ। ਅਸੀਂ ਗੱਲ ਕੀਤੀ gurdasmaan ਦੀ ਤੇ ਹੁਣ ਗੱਲ ਕਰੀਏ ਸੰਜੂ ਬਾਬਾ ਦੀ। ਜੀ ਹਾਂ, ਬਾਲੀਵੁੱਡ ਦੇ ਸਟਾਰ ਤੇ ਪੰਜਾਬੀ Sanjaydutt ਹਮੇਸ਼ਾ ਪੰਜਾਬ ਦੇ ਮੁੱਦਿਆਂ ਦੇ ਉੱਪਰ ਕੁਝ ਨਾ ਕੁਝ ਕਹਿੰਦੇ ਰਹਿੰਦੇ ਨੇ, ਤਾਂ ਹੁਣ ਕਹਿਣਾ ਉਹਨਾਂ ਦਾ ਲਾਜ਼ਮੀ ਵੀ ਸੀ ਕਿਉਂਕਿ ਪੰਜਾਬ ਦੇ ਲਈ ਇਹ ਔਖਾ ਵੇਲਾ ਇਸ ਸਮੇਂ ਹੈ। ਤਾਂ Sanjaydutt ਨੇ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਲਿਖਿਆ ਤੇ ਪੰਜਾਬ ਦੇ ਨਾਲ ਡਟ ਕੇ ਖੜੇ ਰਹਿਣ ਦੀ ਅਪੀਲ ਵੀ ਕੀਤੀ ਤੇ ਵਾਅਦਾ ਵੀ ਕੀਤਾ ਹੈ। Sanjaydutt ਨੇ ਜੋ ਕਿਹਾ ਹੈ, ਉਹਨਾਂ ਨੇ ਕਿਹਾ ਕਿ "The devastation caused by the floods in Punjab is truly heartbreaking. Sending strength and prayers to everyone impacted." ਉਹ ਅੱਗੇ ਲਿਖਦੇ ਨੇ, "I will support in every way I can. May Baba Ji bless and protect all in Punjab." ਤਾਂ ਇਹ ਸੰਜੂ ਬਾਬਾ, ਜਿਨ੍ਹਾਂ ਦੀ ਅਦਾਕਾਰੀ ਦੇ ਸਾਰੇ ਫੈਨ ਨੇ, ਤੇ ਸੰਜੂ ਬਾਬਾ ਕਿਸ ਕਿਸ ਤਰ੍ਹਾਂ ਦੇ ਇਨਸਾਨ ਨੇ ਇਸ ਬਾਰੇ ਵੀ ਪੂਰੀ ਇੰਡਸਟਰੀ ਜਾਣਦੀ ਹੈ ਤੇ ਉਹਨਾਂ ਦੇ ਫੈਨ ਵੀ ਜਾਣਦੇ ਨੇ। ਤਾਂ Sanjaydutt ਨੇ ਵੀ ਪੰਜਾਬ ਦੇ ਲਈ ਇੱਕ ਤਰ੍ਹਾਂ ਦਾ ਸਪੋਰਟ ਦਿਖਾਇਆ ਤੇ ਪੰਜਾਬੀਆਂ ਦੇ ਨਾਲ ਖੜੇ ਰਹਿਣ ਦੀ ਗੱਲ ਕੀਤੀ ਹੈ ਜਿੰਨਾ ਵੀ ਉਹਨਾਂ ਤੋਂ ਹੋ ਸਕਦਾ ਹੈ। ਹੁਣ ਗੱਲ ਕਰੀਏ ਪੰਜਾਬ ਦੇ ਮਸ਼ਹੂਰ, ਪੰਜਾਬ ਦੇ ਸਟਾਰ ਗਾਇਕ KaraN Aujla ਦੀ। KaraN Aujla ਨੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਲੋਕਾਂ ਦੇ ਨਾਲ ਖੜੇ ਰਹਿਣ ਦੀ ਗੱਲ ਕਹੀ ਹੈ, ਪਰ KaraN Aujla ਦੇ ਬਾਰੇ ਇੱਕ ਗੱਲ ਲਗਾਤਾਰ ਵਾਇਰਲ ਹੋ ਰਹੀ ਹੈ, ਸੋਸ਼ਲ ਮੀਡੀਆ ਤੇ ਕਹੀ ਜਾ ਰਹੀ ਹੈ ਕਿ ਜਦੋਂ ਉਹਨਾਂ ਦੀ ਟੀਮ ਤੋਂ ਤੇ KaraN Aujla ਬਾਰੇ ਤੋਂ ਇੱਕ ਮਦਦ ਮੰਗੀ ਗਈ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਇੱਕ ਕਿਸ਼ਤੀ ਦੀ ਲੋੜ ਹੈ, ਤਾਂ ਇਹ KaraN Aujla ਤੇ ਉਹਨਾਂ ਦੀ ਟੀਮ ਨੇ ਇਸ ਗੱਲ ਨੂੰ ਯਕੀਨੀ ਬਣਾਇਆ ਕਿ ਕਲਕੱਤਾ ਤੋਂ ਉਹ ਟੀਮ, ਉਹ ਜੋ ਕਿਸ਼ਤੀ ਹੈ, ਮੋਟਰ ਬੋਟ ਹੈ ਜਿਸ ਨੂੰ ਕਿਹਾ ਜਾਂਦਾ ਹੈ, ਉਸ ਨੂੰ ਏਅਰਲਿਫਟ ਕਰਕੇ ਪੰਜਾਬ ਪਹੁੰਚਾਇਆ ਗਿਆ ਹੈ। ਸੋਚੋ, ਇਹ ਉਹੀ ਗਾਇਕ ਨੇ ਜਿਨ੍ਹਾਂ ਨੂੰ ਸੁਣਨ ਦੇ ਲਈ ਲੱਖਾਂ ਦੀ ਗਿਣਤੀ ਦੇ ਵਿੱਚ ਗਿਣਤੀ ਦੇ ਵਿੱਚ ਲੋਕਾਂ ਦਾ ਹੜ੍ਹ ਪਹੁੰਚ ਜਾਂਦਾ ਹੈ, ਤੇ ਅੱਜ ਜਦੋਂ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਤਾਂ KaraN Aujla ਨੇ ਇਸ ਤਰ੍ਹਾਂ ਦਾ ਆਪਣਾ ਇੱਕ ਇਨੀਸ਼ੀਏਟਿਵ ਲਿਆ, ਇਸ ਤਰ੍ਹਾਂ ਦੀ ਗੱਲ ਕੀਤੀ ਹੈ ਜੋ ਵਾਕਈ ਸਲੂਟ ਕਰਨੀ ਬਣਦੀ ਹੈ। ਉਹਨਾਂ ਨੇ, ਉਹਨਾਂ ਦੀ ਟੀਮ ਨੇ ਕਲਕੱਤਾ ਤੋਂ ਦੋ ਘੰਟੇ ਦੇ ਤਿੰਨ ਘੰਟੇ ਦੀ ਵਕਫੇ ਦੇ ਨਾਲ ਇਹ ਜੋ ਕਿਸ਼ਤੀ ਹੈ ਪੰਜਾਬ ਦੇ ਵਿੱਚ ਪਹੁੰਚਾਈ, ਏਅਰ ਲਿਫਟ ਕਰਕੇ ਪਹੁੰਚਾਈ, ਤੇ ਇਸ ਦੇ ਨਾਲ ਨਾਲ ਹੀ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਉਹਨਾਂ ਦੀ ਟੀਮ ਲਗਾਤਾਰ ਪਹੁੰਚ ਰਹੀ ਹੈ। ਜਿੱਥੇ ਜਿੱਥੇ ਵੀ ਲੋੜ ਹੋ ਸਕ ਲੋੜ ਹੈ ਉੱਥੇ ਮਦਦ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। KaraN Aujla ਨੇ ਆਪਣਾ ਵੀਡੀਓ ਵੀ ਜਾਰੀ ਕੀਤਾ ਹੈ। ਇਸ ਵੀਡੀਓ ਦੇ ਰਾਹੀਂ ਉਹ ਕੀ ਕਹਿ ਰਹੇ ਨੇ, ਇਹ ਸੁਣੋ।
ਪੰਜਾਬ ਦੇ ਵਿੱਚ ਜੋ ਵੀ ਹੋ ਰਿਹਾ, ਉਹਦੇ ਰਿਲੇਟਡ ਇੱਕ ਸਟੋਰੀ ਪਾਉਣੀ ਚਾਹੁੰਦਾ ਸੀ ਬੋਲ ਕੇ। ਅਸੀਂ ਆਪਣੇ ਵੱਲੋਂ ਵੀ ਬਹੁਤ ਹੈਲਪ ਕਰ ਰਹੇ ਹਾਂ, ਹੋਰ ਵੀ ਯਾਰ ਭਰਾ ਆਪਣੇ ਵੱਲੋਂ ਬਹੁਤ ਹੈਲਪ ਕਰ ਰਹੇ ਆ, ਚਾਹੇ ਉਹ ਚਾਰੇ ਦੀ ਹੋਵੇ, ਚਾਹੇ ਉਹ ਫੂਡ ਦੀ ਹੋਵੇ, ਚਾਹੇ ਉਹ ਦਵਾਈਆਂ ਦੀ ਹੋਵੇ, ਚਾਹੇ ਉਹ ਕਿਸ਼ਤੀਆਂ ਦੀ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਹੈਲਪ ਕਰ ਸਕਦੇ ਹੋ, ਤੁਸੀਂ ਜ਼ਰੂਰ ਕਰੋ, ਕਿਉਂਕਿ ਆਹੀ ਟਾਈਮ ਆ। ਮੈਨੂੰ ਜਿੰਨੇ ਚਾਹਣ ਵਾਲੇ ਵੀ ਨੇ, ਮੈਨੂੰ ਜਿੰਨੇ ਨਾ ਚਾਹਣ ਵਾਲੇ ਵੀ ਨੇ। ਇਹ ਟਾਈਮ ਕਿਸੇ ਮਿਊਜ਼ਿਕ ਤੇ ਗੱਲ ਕਰਨ ਦਾ ਨਹੀਂ ਹੈਗਾ, ਇਹ ਟਾਈਮ ਕਾਸੇ ਤੇ ਗੱਲ ਕਰਨ ਦਾ ਨਹੀਂ, ਇਹ ਟਾਈਮ ਪਹੁੰਚਣ ਦਾ ਉਹਨਾਂ ਪਿੰਡਾਂ 'ਚ ਜਿਹੜੇ ਪਿੰਡਾਂ ਨੂੰ ਆਪਣੀ ਲੋੜ ਆ। ਤੇ ਮੈਂ ਵੀ ਤੁਹਾਡੇ ਸਾਰਿਆਂ ਨਾਲ ਇਹੀ ਵਾਅਦਾ ਕਰਨਾ ਚਾਹੁੰਦਾ ਸਕਰੀਨ ਦੇ ਉੱਤੇ ਵੀ ਜਿੰਨੇ ਜੋਗੇ ਹੈਗੇ ਆ, ਮੈਂ ਤੇ ਮੇਰੀ ਟੀਮ ਅਸੀਂ ਪੰਜਾਬ ਲਈ ਖੜੇ ਆ। ਮੈਂ ਆਲਰੇਡੀ ਬਹੁਤ ਕੁਝ ਕਰ ਵੀ ਰਿਹਾ, ਬਹੁਤ ਕੁਝ ਨਹੀਂ, ਮੇਰੇ ਤੋਂ ਜਿੰਨਾ ਹੋ ਰਿਹਾ ਮੈਂ ਉਨਾ ਕੁਝ ਕਰ ਰਿਹਾ, ਮਾਫੀ ਚਾਹੁੰਦਾ। ਤੇ ਅੱਗੇ ਵੀ ਕਰਦਾ ਰਹੂੰਗਾ।
ਹੁਣ ਗੱਲ ਕਰਦੇ ਹਾਂ ਸਰਤਾਜ ਦੀ, ਸੁਰਾਂ ਦੇ ਸਰਤਾਜ ਦੀ। ਸਰਤਾਜ ਦਾ ਜਨਮ ਦਿਨ ਸੀ ਉਸ ਤੋਂ ਪਹਿਲਾਂ ਹੀ ਹਾਲਾਂਕਿ, ਤੇ ਆਪਣੇ ਜਨਮ ਦਿਨ ਵਾਲੇ ਦਿਨ ਵੀ ਤੇ ਉਸ ਤੋਂ ਬਾਅਦ ਵੀ ਉਹਨਾਂ ਦੀ ਫਾਊਂਡੇਸ਼ਨ ਸਰਤਾਜ ਫਾਊਂਡੇਸ਼ਨ ਲਗਾਤਾਰ ਮੈਦਾਨ ਦੇ ਵਿੱਚ ਨਿਤਰੀ ਹੋਈ ਹੈ ਤੇ ਜਿੰਨੀ ਕੋਸ਼ਿਸ਼ ਹੋ ਸਕਦੀ ਹੈ ਸਰਤਾਜ ਫਾਊਂਡੇਸ਼ਨ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਦੀ ਟੀਮ ਲਗਾਤਾਰ ਗਰਾਊਂਡ ਜ਼ੀਰੋ ਤੇ ਹੈ। ਰਸਦ ਹੋਵੇ, ਦਵਾਈਆਂ ਹੋਣ ਜਾਂ ਹੋਰ ਲੋੜ ਦੀਆਂ ਚੀਜ਼ਾਂ ਹੋਣ, ਉਸ ਨੂੰ ਲੈ ਕੇ ਸਰਤਾਜ ਦੀ ਟੀਮ ਲਗਾਤਾਰ ਮੈਦਾਨ ਦੇ ਵਿੱਚ ਉਤਰੀ ਹੋਈ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਵੀ ਲਿਖਿਆ ਹੈ ਕਿ ਇਕੱਤੀ ਅਗਸਤ ਨੂੰ ਉਹਨਾਂ ਦਾ ਜਨਮ ਦਿਨ ਸੀ। ਉਹਨਾਂ ਨੇ ਲਿਖਿਆ ਸੀ ਕਿ ਅੱਜ ਜਨਮ ਦਿਨ ਤੇ ਵਾਹਿਗੁਰੂ ਜੀ ਇਹ ਸੇਵਾ ਪ੍ਰਵਾਨ ਕਰਨ। ਅੱਗੇ ਉਹ ਕਹਿੰਦੇ ਨੇ Ajnala Amritsar Punjab flood relief effort Sartaj foundation. ਅੱਗੇ ਕਹਿੰਦੇ ਨੇ ਅਸੀਂ ਕੁਦਰਤ ਮਨਾ ਲੈਣੀ ਜੀ ਤੱਕਿਓ ਬੱਚਿਆਂ ਵਾਂਗ। ਆਪਣੇ ਹੀ ਅੰਦਾਜ਼ ਵਿੱਚ ਜਦੋਂ ਉਹ ਲਿਖਦੇ ਨੇ ਤਾਂ ਲੋਕ ਉਹਨਾਂ ਨੂੰ ਸੁਣਦੇ ਨੇ। ਤਾਂ ਸਰਤਾਜ ਜਿਸ ਤਰ੍ਹਾਂ ਦੇ ਕਲਾਕਾਰ ਨੇ, ਜਿੰਨੇ ਜ਼ਹੀਨ ਕਲਾਕਾਰ ਨੇ, ਉਨੀ ਹੀ ਜ਼ਹੀਨੀਅਤ ਦੇ ਨਾਲ ਸਰਤਾਜ ਤੇ ਉਹਨਾਂ ਦੀ ਟੀਮ ਇਸ ਸਮੇਂ ਗਰਾਊਂਡ ਜ਼ੀਰੋ ਤੇ ਹੈ ਤੇ ਲੋਕਾਂ ਦੀ ਮਦਦ ਕਰ ਰਹੀ ਹੈ। ਤੇ ਇਹ ਸੀ ਸਰਤਾਜ ਦੀ ਟੀਮ। ਅੱਗੇ ਗੱਲ ਕਰਦੇ ਹਾਂ ਉਸ ਮਸੀਹਾ ਦੀ। ਜੀ ਹਾਂ, ਮਸੀਹਾ ਇਸ ਕਰਕੇ ਕਹਿ ਰਿਹਾ ਕਿਉਂਕਿ ਜਦੋਂ ਕਰੋਨਾ ਵਾਇਰਸ ਸੀ ਉਦੋਂ ਪੂਰੇ ਦੇਸ਼ ਦੇ ਵਿੱਚ ਸਿਸਟਮ ਨਹੀਂ ਪਹੁੰਚਦਾ ਸੀ ਤਾਂ ਸੋਨੂ ਸੂਦ ਪਹੁੰਚਦੇ ਸੀ। ਜੀ ਹਾਂ, ਸੋਨੂ ਸੂਦ ਪੰਜਾਬੀ ਮੁੰਡਾ, ਮੋਗੇ ਦਾ ਮੁੰਡਾ ਤੇ ਬਾਲੀਵੁੱਡ ਦਾ ਸਟਾਰ। ਸੋਨੂ ਸੂਦ ਜਦੋਂ ਵੀ ਲੋੜਵੰਦ ਨੂੰ ਦੇਖਦਾ, ਉਹ ਇਹ ਨਹੀਂ ਦੇਖਦਾ ਕਿ ਪੰਜਾਬ ਹੈ, ਕੇਰਲਾ ਹੈ, ਯੂਪੀ ਹੈ, ਬਿਹਾਰ ਹੈ ਜਾਂ ਕੋਈ ਹੋਰ ਸੂਬਾ ਹੈ। ਸੋਨੂ ਸੂਦ ਸਿਰਫ ਔਰ ਸਿਰਫ ਪੁੱਛਦਾ ਹੈ ਕਿ ਲੋੜ ਕਿਸ ਚੀਜ਼ ਦੀ ਹੈ ਤੇ ਅਗਲੇ ਪਲ ਉਹ ਚੀਜ਼ ਉਸ ਲੋੜਵੰਦ ਤੱਕ ਪਹੁੰਚਦੀ ਹੈ। ਤੇ ਸੋਨੂ ਸੂਦ ਪੰਜਾਬੀ ਹੋਣ ਦੇ ਨਾਤੇ ਪੰਜਾਬ ਦੇ ਨਾਲ ਕਿਵੇਂ ਨਹੀਂ ਖੜਨਗੇ, ਇਹ ਹੋ ਨਹੀਂ ਸਕਦਾ। ਇਸੇ ਕਰਕੇ ਸੋਨੂ ਸੂਦ ਨੇ ਆਪਣਾ ਇੱਕ ਵੀਡੀਓ ਜਾਰੀ ਕੀਤਾ ਹੈ ਤੇ ਕਿਹਾ ਜਿਸ ਨੂੰ ਚਾਰੇ ਜਿਸ ਨੂੰ ਆਪਣੇ ਪਸ਼ੂਆਂ ਦੇ ਲਈ ਚਾਰੇ ਦੀ ਲੋੜ ਹੈ, ਦਵਾਈ ਦੀ ਲੋੜ ਹੈ, ਹੋਰ ਕਿਸੇ ਤਰ੍ਹਾਂ ਦੀ ਲੋੜ ਹੈ, ਉਹ ਸਿੱਧਾ ਬੇਝਿਜਕ ਸੰਪਰਕ ਕਰੇ, ਮਦਦ ਪਹੁੰਚੇਗੀ। ਸੋਨੂ ਸੂਦ ਨੂੰ ਸੁਣੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇਹ ਕਹਿਣਾ ਚਾਹਾਂਗਾ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਹੜ੍ਹ ਆਏ ਨੇ ਔਰ ਬਹੁਤ ਸਾਰੀਆਂ ਜਾਨਾਂ ਗਈਆਂ ਨੇ, ਪਸ਼ੂ ਜਿਹੜੇ ਨੇ ਰੁਲ ਗਏ ਨੇ। ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ ਇੱਧਰ ਸਾਈਡ ਤੇ ਬਹੁਤ ਜ਼ਿਆਦਾ ਜਿਹੜੇ ਇਲਾਕੇ ਨੇ ਅਫੈਕਟਡ ਨੇ। ਸਾਨੂੰ ਸਾਰਿਆਂ ਨੂੰ ਮਿਲ ਕੇ ਵਾਪਸ ਪੰਜਾਬ ਨੂੰ ਖੜ੍ਹਾ ਕਰਨਾ ਹੈ। ਜੋ ਵੀ ਤੁਹਾਡੇ ਤੋਂ ਹੋ ਸਕਦਾ, ਜਿਹੜੇ ਵੀ ਤੁਹਾਡੇ ਪਿੰਡਾਂ ਦੇ ਵਿੱਚ ਜੋ ਵੀ ਮਦਦ ਮਿਲ ਸਕਦੀ, ਪਲੀਜ਼ ਕਰੋ। ਮੈਂ ਵੀ ਬਹੁਤ ਸਾਰੇ ਲੋਕਾਂ ਨਾਲ ਜੁੜਨ ਦੀ ਕੋਸ਼ਿਸ਼ ਕਰ ਰਿਹਾ। ਮੇਰੀ ਸਿਸਟਰ ਮਾਲਵਿਕਾ ਮੋਗੇ ਦੇ ਵਿੱਚ, ਉਹ ਵੀ ਬਹੁਤ ਸਾਰੇ ਲੋਕਾਂ ਨਾਲ ਜੁੜ ਚੁੱਕੀ ਹੈ ਆਲਰੇਡੀ। ਤੇ ਤੁਹਾਨੂੰ ਜੋ ਵੀ ਚੀਜ਼ ਚਾਹੀਦੀ ਹੈ, ਪਲੀਜ਼ ਸ਼ੇਅਰ ਕਰੋ। ਕੋਈ ਮੱਛਰਦਾਨੀਆਂ ਹੋਣ, ਪਸ਼ੂਆਂ ਲਈ ਤੂੜੀ ਹੋਵੇ, ਜੋ ਵੀ ਹੋਵੇ, ਖਾਣਾ, ਰਾਸ਼ਨ, ਜਿਹੜੇ ਜ਼ਿਆਦਾ ਇਫੈਕਟਡ ਪਿੰਡ ਨੇ ਉਹਦੇ ਬਾਰੇ ਜ਼ਰੂਰ ਦੱਸੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜਾਬ ਨੂੰ ਮਿਲ ਕੇ, ਰਲ ਮਿਲ ਕੇ ਜਲਦੀ ਵਾਪਸ ਖੜ੍ਹੇ ਕਰੀਏ। ਔਰ ਜੇ ਤੁਸੀਂ ਘਰਾਂ ਦੇ ਵਿੱਚ ਕੋਈ ਵੀ ਤਕਲੀਫ ਹੈ ਤੇ ਪਲੀਜ਼ ਸ਼ੇਅਰ ਕਰੋ। ਜਿਹੜੇ ਪਰਿਵਾਰਾਂ ਨੂੰ, ਜਿਹੜੇ ਲੋਕਾਂ ਨੂੰ ਤਕਲੀਫਾਂ ਨੇ, ਸ਼ੇਅਰ ਕਰੋ ਤਾਂ ਕਿ ਵਾਪਸ ਜਲਦੀ ਪੰਜਾਬ ਜਿਹੜਾ ਹੈ ਵਾਪਸ ਉੱਦਾਂ ਹੀ ਹਰਾ ਭਰਾ ਹੋ ਸਕੇ।
ਹੁਣ ਗੱਲ ਕਰਦੇ ਹਾਂ ਉਸ ਕਲਾਕਾਰ ਦੀ। ਹਾਲਾਂਕਿ ਸਿੱਧੂ ਮੂਸੇਵਾਲਾ ਇਸ ਦੁਨੀਆ ਦੇ ਵਿੱਚ ਨਹੀਂ ਨੇ, ਪਰ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਤੋਂ ਪੰਜਾਬ ਦੇ ਲੋਕਾਂ ਦੇ ਲਈ ਦਰਦ ਫੇਰ ਝਲਕਿਆ। ਹਾਲਾਂਕਿ ਉਹਨਾਂ ਦਾ ਸੋਸ਼ਲ ਮੀਡੀਆ ਹੈਂਡਲ ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਦੇ ਪਿਤਾ ਵੱਲੋਂ ਮੈਨੇਜ ਕੀਤਾ ਜਾਂਦਾ ਹੈ ਤੇ ਉਸ ਉਸੇ ਹੈਂਡਲ ਤੋਂ ਇੱਕ ਪੋਸਟ ਪਾਈ ਗਈ ਤੇ ਪੰਜਾਬੀਆਂ ਦੇ ਨਾਲ ਖੜੇ ਰਹਿਣ ਦੀ ਅਪੀਲ ਵੀ ਕੀਤੀ ਗਈ ਤੇ ਭਰੋਸਾ ਵੀ ਦਿਵਾਇਆ ਗਿਆ। ਉਸ ਪੋਸਟ ਦੇ ਵਿੱਚ ਕੀ ਕੁਝ ਲਿਖਿਆ ਗਿਆ ਇਹ ਪੜ੍ਹ ਕੇ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਲਿਖਿਆ ਗਿਆ ਕਿ ਪਿਛਲੇ ਦਿਨਾਂ 'ਚ ਪੰਜਾਬ ਦੇ ਹਜ਼ਾਰਾਂ ਪਿੰਡਾਂ ਵਿੱਚ ਹੜ੍ਹਾਂ ਕਰਕੇ ਬਹੁਤ ਨੁਕਸਾਨ ਹੋਇਆ, ਪਸ਼ੂ ਡੁੱਬ ਗਏ, ਫਸਲਾਂ ਤਬਾਹ ਹੋ ਗਈਆਂ। ਇਸ ਵੱਡੇ ਦੁੱਖ ਦੇ ਸਮੇਂ ਇਕੱਠੇ ਹੋ ਕੇ ਆਪਣੇ ਪੰਜਾਬ ਨੂੰ ਮੁੜ ਖੜਾ ਕਰੀਏ। ਹਾਲਾਂਕਿ ਸਿੱਧੂ ਮੂਸੇਵਾਲਾ ਇਸ ਦੁਨੀਆ ਦੇ ਵਿੱਚ ਨਹੀਂ ਨੇ, ਪਰ ਉਹਨਾਂ ਦੇ ਪ੍ਰਸ਼ੰਸਕ ਅੱਜ ਵੀ ਉਹਨਾਂ ਦੀ ਜੋ ਸੋਸ਼ਲ ਮੀਡੀਆ ਪੋਸਟਾਂ ਨੇ, ਸੋਸ਼ਲ ਮੀਡੀਆ ਅਕਾਊਂਟ ਉਸ ਨਾਲ ਅੱਜ ਵੀ ਜੁੜੇ ਹੋਏ ਨੇ ਤੇ ਉਸੇ ਅਕਾਊਂਟ ਤੋਂ ਪੰਜਾਬੀਆਂ ਦੀ ਮਦਦ ਲਈ, ਜੋ ਹੜ੍ਹ ਪੀੜਤਾਂ ਦੀ ਮਦਦ ਲਈ ਇੱਕ ਅਪੀਲ ਜ਼ਰੂਰ ਪਾਈ ਗਈ ਹੈ। ਤੇ ਬੱਬੂ ਮਾਨ ਪੁਰਾਣੇ ਗਾਇਕ ਨੇ ਪੰਜਾਬ ਦੇ, ਆਪਣੀ ਜੋ ਰਾਏ ਨੇ ਬੇਬਾਕੀ ਨਾਲ ਅਲੱਗ-ਅਲੱਗ ਮੁੱਦਿਆਂ ਤੇ ਰੱਖਦੇ ਨੇ ਤੇ ਉਹਨਾਂ ਨੇ ਵੀ ਪੰਜਾਬ ਦੇ ਹੜ੍ਹ ਪੀੜਤਾਂ ਦੀ ਬਾਂਹ ਫੜਨ ਦੇ ਲਈ ਅਪੀਲ ਕੀਤੀ ਹੈ ਤੇ ਉਹਨਾਂ ਦੇ ਵੀ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਪਾਈ ਹੈ। ਉਸ ਪੋਸਟ ਦੇ ਦੌਰਾਨ, ਉਸ ਪੋਸਟ ਦੇ ਵਿੱਚ ਉਹ ਕੀ ਲਿਖਦੇ ਨੇ? ਉਹਨਾਂ ਨੇ ਲਿਖਿਆ ਕਿ ਇੱਕ ਫੋਟੋ ਪਾ ਰਹੇ ਨੇ ਉਹ, ਜਿਹਦੇ ਵਿੱਚ ਕਿ ਬੇਬੇ ਬਹੁਤ ਰੋ ਰਹੇ ਨੇ ਤੇ ਉਸ ਦੇ ਵਿੱਚ ਲਿਖਦੇ ਨੇ ਉਹ ਕਿ ਉਹ ਜੋ ਵੀ ਆਪਣੀ ਗੱਲ ਲਿਖਦੇ ਨੇ, ਅਸੀਂ ਉਹ ਕਰਦੇ ਹਾਂ ਕਿ ਬੇਬੇ ਜੀ ਤੱਕ ਸੁਨੇਹਾ ਲਾ ਦਿਓ। ਕਿਹਾ ਜਾ ਰਿਹਾ ਕਿ ਬੇਬੇ ਜੀ ਦਾ ਘਰ ਇਸ ਹੜ੍ਹਾਂ ਦੇ ਵਿੱਚ ਬਰਬਾਦ ਹੋ ਗਿਆ। ਉਹ ਲਿਖ ਰਹੇ ਨੇ ਕਿ ਬੇਬੇ ਜੀ ਤੱਕ ਸੁਨੇਹਾ ਲਾ ਦਿਓ, ਫੋਨ ਨੰਬਰ ਆ ਗਿਆ ਤੁਹਾਡਾ, ਪਾਣੀ ਉੱਤਰ ਜੇ ਘਰ ਅਸੀਂ ਬਣਾ ਕੇ ਦੇਵਾਂਗੇ। ਬੱਬੂ ਮਾਨ ਬੱਬੂ ਮਾਨ ਹਾਲਾਂਕਿ ਬੜੀ ਬੇਬਾਕੀ ਨਾਲ ਆਪਣੀ ਗੱਲਾਂ ਜ਼ਰੂਰ ਰੱਖਦੇ ਨੇ ਤੇ ਇਸ ਵਾਰ ਵੀ ਬੇਬਾਕੀ ਨਾਲ ਉਹਨਾਂ ਨੇ ਉਸ ਬੇਬੇ ਦਾ ਦਰਦ ਸਮਝਿਆ ਤੇ ਸਿੱਧੇ ਤੌਰ ਤੇ ਕਿਹਾ ਕਿ ਲੋੜ ਤੁਹਾਡੀ ਜੋ ਹੈ ਉਹ ਮਕਾਨ ਦੀ ਹੈ, ਹੜ੍ਹਾਂ ਦਾ ਪਾਣੀ ਉਤਰੇਗਾ ਤੇ ਉਸ ਤੋਂ ਬਾਅਦ ਤੁਹਾਡਾ ਮਕਾਨ ਅਸੀਂ ਬਣਾ ਕੇ ਦੇਵਾਂਗੇ। ਇਹ ਦਰਿਆ ਦਿਲੀ ਹੈ ਪੰਜਾਬੀ ਕਲਾਕਾਰਾਂ ਦੀ। ਉਸ ਤੋਂ ਬਾਅਦ ਅਸੀਂ ਗੱਲ ਕਰੀਏ ਰਣਜੀਤ ਬਾਵਾ ਦੀ। ਰਣਜੀਤ ਬਾਵਾ ਦੀ ਗਾਇਕੀ ਦੇ ਬਹੁਤ ਸਾਰੇ ਲੋਕ ਫੈਨ ਨੇ। ਵੱਖ-ਵੱਖ ਮੁੱਦਿਆਂ ਤੇ ਬੜੇ ਹੀ ਠਰਮੇ ਨਾਲ ਉਹ ਆਪਣੀ ਆਵਾਜ਼, ਜੋ ਮਕਬੂਲ ਆਵਾਜ਼ ਹੈ, ਉਸ ਦੇ ਵਿੱਚ ਉਹ ਗਾਣੇ ਗਾਉਂਦੇ ਨੇ, ਲੋਕਾਂ ਨੂੰ ਐਂਟਰਟੇਨ ਕਰਦੇ ਨੇ। ਅੱਜ ਕੋਈ ਉਹਨਾਂ ਦਾ ਸ਼ੋਅ ਚੱਲ ਰਿਹਾ ਸੀ, ਉਹ ਵੀਡੀਓ ਵਾਇਰਲ ਹੋ ਰਿਹਾ ਹੈ। ਉਸ ਦੇ ਵਿੱਚ ਉਹ ਲਗਾਤਾਰ ਸਾਫ਼-ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਮੇਰੇ ਸ਼ੋਅ ਦਾ ਸ਼ੋਅ ਦੀ ਜੋ ਪਹਿਲੀ ਕਮਾਈ ਹੋਏਗੀ ਉਹ ਹੜ੍ਹ ਪੀੜਤਾਂ ਦੇ ਲਈ ਅਸੀਂ ਦਿਆਂਗੇ, ਹੜ੍ਹ ਪੀੜਤਾਂ ਦੀ ਮਦਦ ਲਈ ਦਿਆਂਗੇ। ਕੀ ਕਹਿ ਰਹੇ ਨੇ ਰਣਜੀਤ ਬਾਵਾ, ਉਹ ਸੁਣੋ।
ਉਹ ਸਾਰਾ ਅਸੀਂ ਆਪਣੀ ਟੀਮ ਦੇ ਨਾਲ ਹੋ ਕੇ ਜੀ ਇਸ ਸ਼ੋਅ ਦਾ ਕਮਾਇਆ, ਉਹ ਸਾਰਾ ਅਸੀਂ ਆਪਣੀ ਟੀਮ ਦੇ ਨਾਲ ਹੋ ਕੇ ਉਹ ਸਾਡੇ ਕਿਸਾਨ ਭਰਾਵਾਂ ਦੇ ਲਈ ਦੇਵਾਂਗੇ, ਕਿਉਂਕਿ ਅਸੀਂ ਤੁਸੀਂ ਸਾਨੂੰ ਦਿੰਦੇ ਹੋ, ਤੁਸੀਂ ਸਾਨੂੰ ਸੁਣਦੇ ਹੋ। ਔਰ ਅਸੀਂ ਹਮੇਸ਼ਾ ਜਿੰਨੇ ਜੋਗੇ ਵੀ ਹੈਗੇ ਹਾਂ, ਹਮੇਸ਼ਾ ਪੰਜਾਬ ਲਈ ਅਸੀਂ ਖੜੇ ਹਾਂ, ਜਿੰਨੇ ਜੋਗੇ ਵੀ, ਜਿੰਨਾ ਵੀ ਮਹਾਰਾਜ ਨੇ ਸਾਨੂੰ ਹਿੰਮਤ ਦਿੱਤੀ ਆ, ਹੌਸਲਾ ਦਿੱਤਾ ਹੈ। ਔਰ ਅੱਜ ਤੁਸੀਂ ਸਾਨੂੰ ਸੁਣਨਾ ਹੈ, ਤੁਸੀਂ ਸਾਰਿਆਂ ਨੇ ਜਿਨ੍ਹਾਂ ਨੇ ਵੀ ਟਿਕਟਾਂ ਲਈਆਂ, ਸਮਝ ਲਓ ਕਿ ਸੇਵਾ ਤੁਸੀਂ ਕਰਤੀ ਔਰ ਇਹ ਤੁਹਾਡੀ ਸੇਵਾ ਹੀ ਅਸੀਂ ਅੱਗੇ ਦੇਣੀ, ਕਿਉਂਕਿ ਤੁਸੀਂ ਜਿਹੜੀ ਟਿਕਟ ਖਰਚ ਕੇ ਆਏ ਹੋ ਉਹਦਾ ਸਾਡਾ ਸ਼ੋਅ ਵਿਕਿਆ, ਉਹਦਾ ਸਾਡਾ ਸ਼ੋਅ ਸੇਲ ਹੋਇਆ। ਜਿਹੜੇ ਅਸੀਂ ਪ੍ਰਮੋਟਰ ਸਾਹਿਬ ਤੋਂ ਪੈਸੇ ਲੈਣੇ ਆ, ਉਹ ਸਾਰੇ ਅਸੀਂ ਕਿਸਾਨ ਵੀਰਾਂ ਨੂੰ ਦੇਵਾਂਗੇ। ਇਹ ਸਾਡਾ ਸਾਡੀ ਟੀਮ ਦਾ, ਸਾਡੀ ਬਹੁਤ ਪੰਜਾਬ ਦੇ ਨਾਮ ਤਾੜੀਆਂ ਹੋਵੇ, ਪੰਜਾਬ ਗੁਰੂ ਦਾ।
ਤਾਂ ਵਾਕਈ ਕਾਬਿਲੇ ਤਾਰੀਫ ਹੈ ਕੈਨੇਡਾ ਟੂਰ ਦਾ ਜੋ ਪਹਿਲੇ ਸ਼ੋਅ ਦਾ ਜੋ ਵੀ ਕਮਾਈ ਹੈ ਉਸ ਨੂੰ ਦਾਨ ਕਰਨ ਦੀ ਗੱਲ ਕਰ ਰਹੇ ਨੇ ਰਣਜੀਤ ਬਾਵਾ। ਤਰਸੇਮ ਜੱਸੜ ਦੀ ਗਾਇਕੀ ਨੂੰ ਕੌਣ ਨਹੀਂ ਪਸੰਦ ਕਰਦਾ? ਤਰਸੇਮ ਜੱਸੜ ਵੀ ਇਸ ਸਮੇਂ ਹੜ੍ਹ ਪੀੜਤਾਂ ਦੇ ਲਈ ਅਪੀਲ ਕਰ ਰਹੇ ਨੇ ਤੇ ਨਾਲ ਖੜੇ ਨਜ਼ਰ ਆ ਰਹੇ ਨੇ। ਤਰਸੇਮ ਜੱਸੜ ਨੇ ਆਪਣੇ ਸੋਸ਼ਲ ਮੀਡੀਆ ਪੋਸਟ ਦੇ ਰਾਹੀਂ ਜੋ ਕਿਹਾ ਉਹ ਪੜਨ ਵਾਲਾ। ਉਹਨਾਂ ਨੇ ਇਸ ਦੌਰਾਨ ਕਿਹਾ ਕਿ ਸਤਿ ਸ੍ਰੀ ਅਕਾਲ, ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਇੱਕ ਬਹੁਤ ਔਖੇ ਤੋਂ ਔਖੇ ਸਮੇਂ ਚੋਂ ਗੁਜ਼ਰ ਰਿਹਾ ਹੈ। ਬਹੁਤ ਦਿਨਾਂ ਤੋਂ ਮਿਹਨਤਾਂ ਜਾਰੀ ਨੇ ਸਾਰਿਆਂ ਦੀਆਂ ਰਲ ਮਿਲ ਕੇ ਇਸ ਬੁਰੇ ਵਕਤ ਤੋਂ ਨਿਕਲਣ ਲਈ। ਹਰ ਇਨਸਾਨ ਆਪਣੇ ਵੱਲੋਂ ਯੋਗਦਾਨ ਪਾ ਵੀ ਰਿਹਾ ਤੇ ਅਪੀਲ ਵੀ ਕਰਦੇ ਹਾਂ ਕਿ ਜ਼ਰੂਰ ਸਾਰੇ ਰਲ ਮਿਲ ਕੇ ਯੋਗਦਾਨ ਪਾਈਏ, ਦਸਵੰਧ ਕੱਢੀਏ ਤੇ ਇੱਕ ਦੂਜੇ ਦਾ ਸਹਾਰਾ ਬਣੀਏ। ਮੈਂ ਆਪਣੇ ਸੋਸ਼ਲ ਮੀਡੀਆ ਦੇ ਕਈ ਵਾਰ ਨੰਬਰ ਐਂਡ ਡਿਟੇਲ ਸ਼ੇਅਰ ਵੀ ਕੀਤੀਆਂ ਨੇ। ਬਾਕੀ ਤੁਸੀਂ ਕਿਸੇ ਵੀ ਸੰਸਥਾ ਜਾਂ ਸਹੀ ਇਨਸਾਨ ਨਾਲ ਵੀ ਸੰਪਰਕ ਕਰ ਸਕਦੇ ਹੋ ਤੇ ਆਪਣਾ ਹਿੱਸਾ ਪਾ ਸਕਦੇ ਹੋ। ਸਾਰੇ ਵਲੰਟੀਅਰਸ ਐਂਡ ਆਰਗੇਨਾਈਜੇਸ਼ਨਸ ਨੂੰ ਸਲੂਟ, ਮਹਾਰਾਜ ਕਿਰਪਾ ਰੱਖਣ, ਬਲ ਬਖਸ਼ਣ। ਤਾਂ ਤਰਸੇਮ ਜੱਸੜ ਆਪਣੇ ਅੰਦਾਜ਼ ਵਿੱਚ ਇਹ ਗੱਲ ਕਹਿੰਦੇ ਨਜ਼ਰ ਆ ਰਹੇ ਨੇ ਕਿ ਪੰਜਾਬੀਆਂ ਨਾਲ ਅਸੀਂ ਖੜੇ ਹਾਂ ਤੇ ਹਰ ਵੇਲੇ ਅਸੀਂ ਖੜੇ ਮਿਲਾਂਗੇ। ਇਸ ਤੋਂ ਬਾਅਦ ਗੱਲ ਕਰੀਏ ਅਸੀਂ ਰਾਜ ਕੁੰਦਰਾ ਦੀ। ਰਾਜ ਕੁੰਦਰਾ ਦੀ ਫਿਲਮ ਆਈ ਹੈ ਮਿਹਰ, ਤੇ ਜੋ ਇਸ ਸਮੇਂ ਉਹ ਵਾਰ-ਵਾਰ ਸੋਸ਼ਲ ਮੀਡੀਆ ਦੇ ਰਾਹੀਂ ਅਪੀਲ ਕਰਦੇ ਨਜ਼ਰ ਆ ਰਹੇ ਨੇ ਕਿ ਰੱਬਾ ਮਿਹਰ ਕਰੇ ਪੰਜਾਬੀਆਂ ਤੇ, ਹੜ੍ਹ ਪੀੜਤਾਂ ਤੇ, ਕਿਉਂਕਿ ਜਿਨ੍ਹਾਂ ਦੇ ਘਰ ਡੁੱਬ ਗਏ, ਜਿਨ੍ਹਾਂ ਦੀ ਫਸਲਾਂ ਡੁੱਬ ਗਈਆਂ, ਪਸ਼ੂ ਰੁਲ ਗਏ, ਉਹਨਾਂ ਦਾ ਰੱਬ ਰਾਖਾ ਹੈ ਤੇ ਨਾਲ ਹੀ ਅਸੀਂ ਉਹਨਾਂ ਦੇ ਲਈ ਖੜੇ ਹਾਂ, ਕਿਉਂਕਿ ਪੰਜਾਬੀ ਹੀ ਪੰਜਾਬੀ ਦੇ ਜੋ ਉਹਦੇ ਹੱਕ ਦੇ ਵਿੱਚ ਖੜਦਾ, ਉਸ ਦੀ ਮਦਦ ਵੇਲੇ ਉਸ ਦੇ ਕੋਲ ਹੁੰਦਾ ਹੈ। ਰਾਜ ਕੁੰਦਰਾ ਲਗਾਤਾਰ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਸਰਗਰਮ ਨੇ ਤੇ ਇਸ ਸਮੇਂ ਉਹਨਾਂ ਦੀ ਫਿਲਮ ਮਿਹਰ ਆਈ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਆਪਣੀ ਫਿਲਮ ਦਾ ਫਿਲਮ ਦੇ ਜੋ ਪਹਿਲੇ ਸ਼ੋਅ ਦੀ ਕਮਾਈ ਸੀ ਉਸ ਉਸ ਨੂੰ ਵੀ ਹੜ੍ਹ ਪੀੜਤਾਂ ਦੇ ਲਈ ਦੇਣ ਦਾ ਐਲਾਨ ਕੀਤਾ ਹੋਇਆ ਸੀ ਤੇ ਹੁਣ ਉਹ ਫਿਰ ਆਪਣੇ ਸਟਾਰ ਕਾਸਟ ਦੇ ਨਾਲ ਮੈਦਾਨ ਤੇ ਉਤਰੇ ਹੋਏ ਨੇ ਤੇ ਉਹਨਾਂ ਦੀ ਟੀਮ ਲਗਾਤਾਰ ਮੈਦਾਨ ਤੇ ਕੰਮ ਕਰ ਰਹੀ ਹੈ, ਗਰਾਊਂਡ ਤੇ ਕੰਮ ਕਰ ਰਹੀ ਹੈ। ਰਾਜ ਕੁੰਦਰਾ ਇਸ ਸਮੇਂ ਕੀ ਕਹਿ ਰਹੇ ਨੇ ਇਸ ਸਾਰੀ ਸਿਚੁਏਸ਼ਨ ਨੂੰ ਦੇਖ ਕੇ, ਉਹ ਵੀ ਸੁਣਨਾ ਬਣਦਾ ਹੈ।
ਅੱਜ ਮੈਨੂੰ ਬੜਾ ਹੀ ਮਾਣ ਹੈ, ਬੜਾ ਹੀ ਫਖਰ ਹੈ ਪੰਜਾਬੀ ਹੋਣ ਦਾ। ਅਸੀਂ ਚੰਡੀਗੜ੍ਹ ਤੋਂ ਅੱਜ ਸਵੇਰੇ ਨਿਕਲੇ ਸੀਗੇ ਅਜਨਾਲਾ ਆਉਣ ਲਈ ਔਰ ਰਸਤੇ 'ਚ ਇੰਨੇ ਟਰਾਲੇ ਨਜ਼ਰ ਆ ਰਹੇ ਹੈ, ਪੰਜਾਬ ਜੁੜਿਆ ਹੋਇਆ ਹੈ। ਮੈਂ ਆਪਣੇ ਸਾਰੇ ਭੈਣਾਂ ਭਰਾਵਾਂ ਨੂੰ thank you ਬੋਲਣਾ ਚਾਹੁੰਦਾ ਹਾਂ, ਜੋ ਬਿਲਕੁਲ ਜੋ ਜੋ ਸਪਲਾਈ ਚਾਹੀਦੀ ਹੈ ਇੱਥੇ ਪਹੁੰਚ ਗਈ ਹੈ। ਮੈਂ ਇਹ ਵੀ ਦਰਖਾਸਤ ਕਰਾਂਗਾ ਕਿ ਸਾਰਾ ਕੁਝ ਇੱਕ ਵਾਰ ਨਾ ਭੇਜੋ ਔਰ ਪੁੱਛ ਕੇ ਭੇਜੋ ਜਿਹੜੇ ਜਿਹੜੇ ਪਿੰਡਾਂ ਨੂੰ ਲੋੜ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਆਉਣ ਵਾਲੇ ਦੋ ਚਾਰ ਮਹੀਨਿਆਂ ਦੇ ਵਿੱਚ ਜਦ ਇਹ ਪਾਣੀ ਨੀਚੇ ਜਾਏਗਾ, ਉਸ ਟਾਈਮ ਤੇ ਕਿਸਾਨਾਂ ਨੂੰ ਸਾਡੀ ਬਹੁਤ ਮਦਦ ਚਾਹੀਦੀ ਹੋਊਗੀ ਔਰ ਉਸ ਟਾਈਮ ਆਪਾਂ ਫਿਰ ਵਾਪਸ ਖੜੇ ਹੋਵਾਂਗੇ। ਸਾਨੂੰ ਕਿਸੇ ਦੀ ਲੋੜ ਨਹੀਂ ਬਾਹਰੋਂ। ਅਗਰ ਕੋਈ ਹੈਲਪ ਕਰਦਾ, ਜੀ ਆਇਆਂ ਨੂੰ, ਨਹੀਂ ਕਰਦਾ ਤਾਂ ਆਪਾਂ ਪੰਜਾਬੀ ਪੰਜਾਬ ਦੇ ਵਿੱਚ ਹੀ ਬਹੁਤ ਹੈ ਔਰ ਇਹ ਸੇਵਾ ਸਾਰੇ ਭੈਣ ਭਰਾ ਤੁਹਾਨੂੰ ਕਰਨ ਦਾ ਫਰਜ਼ ਬਣਦਾ ਅੱਜ। ਔਰ thank you very much. ਭਾਜੀ, ਕੁਝ ਬੋਲੋ।
ਤਾਂ ਤੁਸੀਂ ਸੁਣਿਆ ਰਾਜ ਕੁੰਦਰਾ ਨੂੰ, ਉਹਨਾਂ ਦੀ ਪਤਨੀ ਸ਼ਿਲਪਾ ਸ਼ੈੱਟੀ ਵੀ ਕਾਫੀ ਪੰਜਾਬ ਦੇ ਮੁੱਦਿਆਂ ਦੇ ਉੱਪਰ ਬੋਲਦੇ ਨੇ ਤੇ ਜੁੜੇ ਵੀ ਰਹਿੰਦੇ ਨੇ। ਸ਼ਿਲਪਾ ਸ਼ੈੱਟੀ ਨੇ ਵੀ ਸੋਸ਼ਲ ਮੀਡੀਆ ਤੇ ਲਿਖਿਆ, ਕਿਉਂਕਿ ਉਹ ਵੀ ਲਗਾਤਾਰ ਪੰਜਾਬ ਦੇ ਵਿੱਚ ਵਿਚਰ ਰਹੇ ਨੇ ਤੇ ਪੰਜਾਬ ਦੇ ਵਿੱਚ ਹੁਣ ਜਦੋਂ ਔਖੀ ਘੜੀ ਆਈ ਹੈ ਤਾਂ ਉਹਨਾਂ ਨੇ ਜੋ ਆਪਣੇ ਸੋਸ਼ਲ ਮੀਡੀਆ ਤੇ ਲਿਖਿਆ, ਉਹ ਲਿਖਿਆ ਹੈ ਕਿ "Heart broken to see the suffering caused by floods in Punjab, praying for strength, safety and healing for everyone affected." ਉਹ ਹਰ ਉਸ ਪੀੜਤ ਸ਼ਖਸ ਦੇ ਲਈ ਪ੍ਰਾਰਥਨਾ ਕਰ ਰਹੇ ਨੇ, ਅਰਦਾਸ ਕਰ ਰਹੇ ਨੇ ਕਿ ਉਹਨਾਂ ਦੇ ਜਿਹੜੇ ਦੁੱਖ ਨੇ ਉਹ ਜਲਦੀ ਤੋਂ ਜਲਦੀ ਖਤਮ ਹੋ ਜਾਣ। ਜਿੰਮੀ ਸ਼ੇਰਗਿੱਲ ਦੀ ਗੱਲ ਕਰਦੇ ਹਾਂ। ਜਿੰਮੀ ਸ਼ੇਰਗਿੱਲ ਦੀ ਫਿਲਮ ਆਈ ਸੀ ਹੁਣੀ ਮਾਂ ਜਾਏ ਤੇ ਕਾਫੀ ਲੰਬੇ ਸਮੇਂ ਦਾ ਪੰਜਾਬੀ ਸਿਨੇਮਾ ਦੇ ਵਿੱਚ ਉਹਨਾਂ ਨੇ ਵਾਪਸੀ ਕੀਤੀ ਸੀ ਤੇ ਉਸ ਦੇ ਦੌਰਾਨ ਉਹ ਪੰਜਾਬ ਦੇ ਵਿੱਚ ਵਿਚਰ ਵੀ ਰਹੇ ਸੀ, ਪਰ ਇਸੇ ਦੌਰਾਨ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਸਾਰ ਲੈਂਦੇ ਵੀ ਨਜ਼ਰ ਆਏ ਤੇ ਹੜ੍ਹ ਪੀੜਤਾਂ ਬਾਰੇ ਗੱਲ ਕਰਦੇ ਵੀ ਨਜ਼ਰ ਆਏ ਜਿੰਮੀ ਸ਼ੇਰਗਿੱਲ। ਉਹ ਕੀ ਲਿਖ ਰਹੇ ਨੇ ਆਪਣੇ ਸੋਸ਼ਲ ਮੀਡੀਆ ਤੇ, ਉਹ ਵੀ ਇਸ ਸਮੇਂ ਪੜ੍ਹਨਯੋਗ ਹੈ। ਉਹ ਕਹਿੰਦੇ ਨੇ ਕਿ ਪੰਜਾਬ ਦੀ ਧਰਤੀ ਅੱਜ ਫੇਰ ਦੁੱਖਾਂ ਦੀਆਂ ਲਹਿਰਾਂ ਨਾਲ ਲੜ ਰਹੀ ਹੈ। ਹੜ੍ਹਾਂ ਦੇ ਪਾਣੀ ਨੇ ਕਈਆਂ ਦੇ ਘਰ ਉਜਾੜ ਦਿੱਤੇ ਨੇ, ਲੋਕ ਆਪਣੇ ਘਰ-ਬਾਰ ਛੱਡ ਕੇ ਬੇਬਸੀ ਵਿੱਚ ਕਿਤੇ ਹੋਰ ਜਾਣ ਨੂੰ ਮਜਬੂਰ ਨੇ। ਇਹ ਸਮਾਂ ਸਾਨੂੰ ਯਾਦ ਦਿਵਾਉਂਦਾ ਹੈ ਕਿ ਜ਼ਿੰਦਗੀ ਦੀ ਅਸਲੀ ਤਾਕਤ ਇੱਕ ਦੂਜੇ ਦਾ ਸਾਥ ਦੇਣ ਵਿੱਚ ਹੈ। ਜਿਹੜੇ ਡਰਾ ਜਿਹੜੇ ਭਰਾ ਭੈਣ ਮੁਸੀਬਤ ਵਿੱਚ ਹਨ, ਉਹ ਸਾਡੇ ਹੀ ਪਰਿਵਾਰ ਹਨ। ਵਾਹਿਗੁਰੂ ਜੀ ਆਪਣਾ ਮਿਹਰ ਭਰਿਆ ਹੱਥ ਸਭ ਉੱਤੇ ਰੱਖਣ, ਉਹਨਾਂ ਨੂੰ ਹੌਸਲਾ ਦੇਵੇ, ਦੁੱਖਾਂ ਤੋਂ ਬਚਾਏ। ਆਓ ਅਸੀਂ ਸਭ ਮਿਲ ਕੇ ਅਰਦਾਸ ਕਰੀਏ ਅਤੇ ਯੋਗਦਾਨ ਪਹੁੰਚਾਈਏ ਤਾਂ ਜੋ ਇਸ ਦੁੱਖ ਦੀ ਘੜੀ ਦੇ ਵਿੱਚ ਕੋਈ ਵੀ ਵੀਰ ਭਰਾ ਇਕੱਲਾ ਨਾ ਰਹੇ। Pray for Punjab. ਇਹ ਜਿੰਮੀ ਸ਼ੇਰਗਿੱਲ ਕਹਿ ਰਹੇ ਨੇ। ਪੰਜਾਬੀ ਮੂਲ ਪੰਜਾਬੀ ਨੇ ਜਿੰਮੀ ਸ਼ੇਰਗਿੱਲ ਤੇ ਵੱਡਾ ਨਾਮ ਨੇ ਇਸ ਸਮੇਂ ਬਾਲੀਵੁੱਡ ਦੇ ਵਿੱਚ। ਤਾਂ ਅਸੀਂ ਜਿੰਮੀ ਸ਼ੇਰਗਿੱਲ ਦੀ ਗੱਲ ਕੀਤੀ, ਹੁਣ ਗੱਲ ਕਰਦੇ ਹਾਂ ਨਿੱਕੂ ਦੀ, ਜੋ ਕਿ ਆਪਣੀ ਪੱਗ ਵਾਸਤੇ, ਆਪਣੀ ਗਾਇਕੀ ਵਾਸਤੇ ਜਾਣੇ ਜਾਂਦੇ ਨੇ। ਇਸ ਸਮੇਂ ਨਿੱਕੂ ਗਰਾਊਂਡ ਜ਼ੀਰੋ ਤੇ ਨੇ, ਜੋ ਸੇਫਟੀ ਜੈਕਟਸ ਪਾ ਕੇ, ਰਸਦ ਲੈ ਕੇ, ਦਵਾਈਆਂ ਲੈ ਕੇ ਉਹ ਉਹਨਾਂ ਇਲਾਕਿਆਂ ਤੱਕ ਪਹੁੰਚ ਰਹੇ ਨੇ। ਨਾਲ ਉਹਨਾਂ ਦੇ ਸੁਨੰਦਾ ਸ਼ਰਮਾ ਕਲਾਕਾਰ ਨੇ, ਗਾਇਕਾ ਨੇ, ਉਹ ਵੀ ਤੇ ਉਹਨਾਂ ਦੀ ਟੀਮ ਲਗਾਤਾਰ ਪਹੁੰਚ ਰਹੀ ਹੈ। ਉਹ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਏ ਨਿੱਕੂ ਦੀਆਂ, ਜੋ ਇਸ ਸਮੇਂ ਗਰਾਊਂਡ ਜ਼ੀਰੋ ਤੇ ਮੌਜੂਦ ਨੇ ਤੇ ਉਹਨਾਂ ਦੀ ਜੋ ਸਾਰੀ ਟੀਮ ਹੈ ਉਹ ਲੋਕਾਂ ਦੇ ਲਈ ਮਦਦ ਦਾ ਸਬਬ ਬਣ ਕੇ ਆ ਰਹੀ ਹੈ। ਨਿੱਕੂ ਕੀ ਕਹਿ ਰਹੇ ਨੇ, ਉਹਨਾਂ ਨੂੰ ਸੁਣਨਾ ਜ਼ਰੂਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਈਓਸੀ ਦੀ ਸਾਰੀ ਟੀਮ ਨਾਲ ਹੈ ਤੇ ਹੋਰ ਬਹੁਤ ਸਾਰੇ ਭੈਣ ਭਰਾ ਜਿਹੜੇ ਇੱਧਰ ਅਲੱਗ-ਅਲੱਗ ਇਲਾਕਿਆਂ 'ਚ ਆਪਣੇ ਆਪਣੇ ਹਿਸਾਬ ਨਾਲ ਲੱਗੇ ਨੇ। ਅਸੀਂ ਬੋਟ ਦੇ ਜ਼ਰੀਏ ਉੱਧਰ ਦੋ ਘਰ ਨੇ ਜਿਹੜੇ ਬਿਲਕੁਲ ਪਾਣੀ ਦੇ ਅੰਦਰ ਨੇ, ਉੱਥੇ ਪਹੁੰਚੇ ਹਾਂ ਹੁਣ। ਔਰ ਮੈਨੂੰ ਲੱਗਦਾ ਗਰਾਊਂਡ ਤੇ ਆ ਕੇ ਸਾਰੇ ਲੋਕਾਂ ਨੂੰ ਥੋੜ੍ਹਾ ਥੋੜ੍ਹਾ ਆਪਣਾ ਆਪਣਾ ਯੋਗਦਾਨ ਪਾਉਣਾ ਚਾਹੀਦਾ, ਕਿਉਂਕਿ ਜਿਹੜੇ ਲੋਕ ਅੰਦਰ ਬੈਠੇ ਨੇ ਇਹਨਾਂ ਦੇ ਇੱਥੇ ਕਿਹੜੀਆਂ ਪ੍ਰੋਬਲਮਾਂ ਨੇ ਉਹ ਇੱਥੇ ਆ ਕੇ ਪਤਾ ਲੱਗਣੀਆਂ ਨੇ। ਇਕੱਲੇ ਰਾਸ਼ਨ ਦੀ ਪ੍ਰੋਬਲਮ ਨਹੀਂ, ਕਿਉਂਕਿ ਰਾਸ਼ਨ ਤਾਂ ਬਹੁਤ ਜ਼ਿਆਦਾ ਆ ਚੁੱਕਿਆ ਹਰ ਇਲਾਕੇ 'ਚ। ਸਾਡੇ ਐਨ ਆਰ ਆਈ ਭਰਾ ਜਿੰਨੇ ਵੀ ਬਾਹਰ ਦੁਨੀਆ 'ਚ ਭੈਣ ਭਰਾ ਬੈਠੇ ਨੇ ਪੰਜਾਬੀ ਜਾਂ ਇੰਡੀਆ 'ਚ ਬੈਠੇ ਨੇ, ਸਭ ਨੇ ਗੁਰਦੁਆਰਿਆਂ ਨੇ, ਬਹੁਤ ਆਸ਼ਰਮਾਂ ਨੇ, ਬਹੁਤ ਜਗ੍ਹਾ ਤੋਂ ਰਾਸ਼ਨ ਆ ਚੁੱਕਿਆ, ਪਰ ਅੰਦਰ ਜਾ ਕੇ ਤੇ ਕਿਹੜੀਆਂ ਚੀਜ਼ਾਂ ਦੀ ਲੋੜ ਆ ਉਹ ਬਹੁਤ ਜ਼ਰੂਰੀ ਹੈ। ਸੋ ਇੱਕ ਵਾਰ ਗਰਾਊਂਡ ਤੇ ਜਿਹੜੇ ਜਿਹੜੇ ਇਲਾਕਿਆਂ 'ਚ ਜਿਹੜੇ ਲੋਕ ਪੀੜਤ ਨੇ ਉਸ ਇਲਾਕੇ ਦੇ ਨੇੜੇ ਜਿੱਥੇ ਵੀ ਤੁਸੀਂ ਹੈਗੇ ਉੱਥੇ ਜ਼ਰੂਰ ਪਹੁੰਚ ਕੇ ਜਾਇਜ਼ਾ ਲਓ ਕਿ ਕਿਹੜੇ ਕਿਹੜੇ ਪ੍ਰੋਬਲਮਾਂ 'ਚ ਲੋਕ ਘਿਰੇ ਹੋਏ ਨੇ, ਤਾਂ ਕਿ ਆਪਾਂ ਉਹਨਾਂ ਪ੍ਰੋਬਲਮਾਂ ਨੂੰ ਠੀਕ ਕਰ ਸਕੀਏ।
ਤੇ ਤੁਸੀਂ ਸੁਣ ਰਹੇ ਸੀ ਨਿੱਕੂ ਨੂੰ, ਤੇ ਹੁਣ ਤੁਹਾਨੂੰ ਤਸਵੀਰ ਦਿਖਾਈਏ ਜਸ ਬਾਜਵਾ ਦੀ। ਉਹੀ ਜਸ ਬਾਜਵਾ ਜਿਹੜੇ ਕਿਸਾਨ ਅੰਦੋਲਨ ਦੇ ਦੌਰਾਨ ਆਪਣੀ ਗਾਇਕੀ ਤੇ ਸਰਗਰਮੀ ਕਰਕੇ ਕਾਫੀ ਚਰਚਾ ਦੇ ਵਿੱਚ ਰਹੇ ਸੀ ਤੇ ਹੁਣ ਮੁੜ ਕੇ ਜਸ ਬਾਜਵਾ ਗਰਾਊਂਡ ਜ਼ੀਰੋ ਤੇ ਨੇ, ਉਹਨਾਂ ਲੋਕਾਂ ਦਾ ਹਾਲ ਪੁੱਛ ਰਹੇ ਨੇ, ਉਹਨਾਂ ਪੀੜਤਾਂ ਦਾ ਹਾਲ ਪੁੱਛ ਰਹੇ ਨੇ ਜਿਨ੍ਹਾਂ ਨੂੰ ਇਸ ਸਮੇਂ ਮਦਦ ਦੀ ਸਖਤ ਲੋੜ ਹੈ। ਜਸ ਬਾਜਵਾ ਕਈ ਬਜ਼ੁਰਗਾਂ ਨੂੰ ਵੀ ਮਿਲਦੇ ਨਜ਼ਰ ਆਏ, ਉਹਨਾਂ ਨੂੰ ਧਰਵਾਸ ਦਿੰਦੇ ਨਜ਼ਰ ਆਏ, ਉਹਨਾਂ ਨੂੰ ਸੀਨੇ ਨਾਲ ਲਾਉਂਦੇ ਨਜ਼ਰ ਆਏ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਹਾਡੇ ਕੋਲ ਹਾਂ, ਪੰਜਾਬੀ ਪੰਜਾਬੀ ਦੇ ਕੋਲ ਖੜੇ ਨੇ। ਜਸ ਬਾਜਵਾ ਦੀ ਉਹ ਵੀਡੀਓ ਦੇਖਣੀ ਬਣਦੀ ਹੈ ਜੋ ਦਿਲ ਨੂੰ ਸਕੂਨ ਦਿੰਦੀ ਹੈ।
ਬੇਚਿੰਤ ਰਹੋ, ਜਿਹੜੀਆਂ ਮੱਝਾਂ ਮਰੀਆਂ ਨੇ, ਮੱਝਾਂ ਵੀ ਆਪਾਂ ਕੋਸ਼ਿਸ਼ ਕਰਾਂਗੇ। ਮੈਂ ਨਹੀਂ ਕਹਿੰਦਾ ਜਿੰਨੀਆਂ ਵੀ ਵੱਧ ਤੋਂ ਵੱਧ ਇੱਕ ਦੋ ਜਿੰਨੀਆਂ ਵੀ ਆਪਣੇ ਤੋਂ ਹੋਈਆਂ ਆਪਾਂ ਲਵਾਂਗੇ।
ਆਪਾਂ ਲਵਾਂਗੇ। ਕੋਈ ਕੋਈ ਤੁਸੀਂ ਤੁਸੀਂ ਦੇਖੋ ਬਜ਼ੁਰਗ ਹੋ ਸਾਡੇ, ਤੁਸੀਂ ਏਦਾਂ ਨਾ ਬਾਪੂ ਜੀ ਕਰੋ।
ਨਹੀਂ ਨਹੀਂ ਜਰਿਆ ਨਾ ਭਾਜੀ, ਗਰੀਬ ਆ।
ਮਹਾਰਾਜ ਦੇ ਚਰਨਾਂ 'ਚ ਆਪਾਂ ਬੇਨਤੀ ਕਰ ਸਕਦੇ ਹਾਂ।
ਨਹੀਂ
ਆਵੇ ਤੇਰੇ ਪੁੱਤ ਨਾਲ ਹੈ ਤੇਰੇ ਬਾਬਾ, ਨਾ ਕਰਨਾ।
ਤੁਸੀਂ ਬਾਬਾ ਤੁਸੀਂ ਗਰੀਬ ਨਹੀਂ ਹੈਗੇ, ਤੁਹਾਡੇ ਤੋਂ ਤਾਂ ਵੱਡਾ ਕੋਈ ਜਿਗਰੇ ਵਾਲਾ ਬੰਦਾ ਨਹੀਂ ਦੁਨੀਆ 'ਤੇ।
ਇਹਨੇ ਸਰਪੰਚ ਨੂੰ ਪਹਿਲਾਂ ਵੀਹ ਪੱਚੀ ਸਾਲ ਹੋ ਗਏ ਇਹਦੇ ਕੋਲ ਮੈਨੂੰ
ਨਹੀਂ, ਉਹਨਾਂ ਨੇ ਦੱਸਿਆ, ਉਹਨਾਂ ਨੇ।
ਤਾਂ ਜਸ ਬਾਜਵਾ ਨੂੰ ਤੁਸੀਂ ਦੇਖਿਆ, ਹੁਣ ਤਸਵੀਰ ਰੇਸ਼ਮ ਸਿੰਘ ਅਨਮੋਲ ਦੀ। ਰੇਸ਼ਮ ਸਿੰਘ ਅਨਮੋਲ ਜਦੋਂ ਵੀ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਮੌਕਾ ਬਣਦਾ ਹੈ, ਉਸ ਵੇਲੇ ਉਹ ਐਕਟਿਵ ਹੋ ਜਾਂਦੇ ਨੇ, ਰਸਦ ਆਪਣੇ ਨਾਲ ਲੈਂਦੇ ਨੇ, ਆਪਣੀ ਟੀਮ ਨਾਲ ਲੈਂਦੇ ਨੇ ਤੇ ਹਰ ਉਸ ਥਾਂ ਦੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਜਿੱਥੇ ਉਹ ਆਪਣਾ ਜੋ ਰੈਸਕਿਊ ਆਪਰੇਸ਼ਨ ਹੋਵੇ, ਚਾਹੇ ਚਾਹੇ ਰਾਹਤ ਕਾਰਜ ਹੋਵੇ, ਸਭ ਕੁਝ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਰੇਸ਼ਮ ਅਨਮੋਲ ਵੀ ਇਸ ਸਮੇਂ ਗਰਾਊਂਡ ਜ਼ੀਰੋ ਤੇ ਉਤਰੇ ਹੋਏ ਨੇ। ਕਈ ਦਿਨਾਂ ਤੋਂ ਉਹਨਾਂ ਦੀਆਂ ਤਸਵੀਰਾਂ ਜੋ ਨੇ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਕਿਤੇ ਉਹ ਰੋਟੀ ਤੇ ਧਰ ਕੇ ਅਚਾਰ ਖਾਂਦੇ ਨਜ਼ਰ ਆਉਂਦੇ ਨੇ ਤੇ ਕਿਸੇ ਥਾਂ ਤੇ ਬਜ਼ੁਰਗਾਂ ਨੂੰ ਹੈਲਪ ਕਰਦੇ ਨਜ਼ਰ ਆਉਂਦੇ ਨੇ ਤੇ ਉਹਨਾਂ ਦੇ ਪੈਰੀ ਹੱਥ ਲਾ ਕੇ ਸੀਨੇ ਨਾਲ ਲਾਉਂਦੇ ਨਜ਼ਰ ਆਉਂਦੇ ਨੇ। ਇਹ ਤਸਵੀਰਾਂ ਉਹਨਾਂ ਦੀਆਂ ਵਾਇਰਲ ਨੇ। ਇਹ ਵੀ ਦੱਸਦੀਆਂ ਨੇ ਕਿ ਕਲਾਕਾਰ ਕਿਸ ਕਿਸੇ ਵੀ ਪੱਧਰ ਦਾ ਹੋਵੇ, ਪਰ ਉਹ ਜਦੋਂ ਚਾਹਵੇ ਤਾਂ ਉਹ ਲੋਕਾਂ ਦੇ ਵਿੱਚ ਜਾਂਦਾ ਹੈ ਤੇ ਬਿਨਾਂ ਕਿਸੇ ਝਿਜਕ ਦੇ ਉਹ ਲੋਕਾਂ ਦੀ ਮਦਦ ਕਰ ਰਿਹਾ ਹੁੰਦਾ। ਤਾਂ ਰੇਸ਼ਮ ਅਨਮੋਲ ਵੀ ਇਸ ਸਮੇਂ ਮਦਦ ਕਰ ਰਹੇ ਨੇ। ਤਾਂ ਰੇਸ਼ਮ ਅਨਮੋਲ ਦੀਆਂ ਤੁਸੀਂ ਤਸਵੀਰਾਂ ਦੇਖੀਆਂ, ਹੁਣ ਗੱਲ ਕਰਦੇ ਹਾਂ ਜਸਬੀਰ ਜੱਸੀ ਦੀਆਂ। ਜੀ ਹਾਂ, ਪੰਜਾਬ ਦਾ ਕੋਈ ਵੀ ਮੁੱਦਾ ਹੋਵੇ, ਜਸਬੀਰ ਜੱਸੀ ਆਪਣੀ ਟਿੱਪਣੀ ਕਰਨਾ ਨਹੀਂ ਭੁੱਲਦੇ, ਆਪਣੀ ਰਾਏ ਦੇਣਾ ਨਹੀਂ ਭੁੱਲਦੇ। ਤਾਂ ਜਸਬੀਰ ਜੱਸੀ ਜਦੋਂ ਪੰਜਾਬ ਦਾ ਜਦੋਂ ਪੰਜਾਬ ਦਾ ਅੱਧਾ ਇਲਾਕਾ, ਅੱਧੇ ਜ਼ਿਲ੍ਹੇ ਇਸ ਸਮੇਂ ਬਾਰਾਂ ਜ਼ਿਲ੍ਹੇ ਕਿਹਾ ਜਾ ਰਿਹਾ ਹੜ੍ਹ ਪ੍ਰਭਾਵਿਤ ਨੇ, ਤਾਂ ਉਸ ਵੇਲੇ ਉਹ ਨਾ ਬੋਲਣ ਅਜਿਹਾ ਕਿਵੇਂ ਹੋ ਸਕਦਾ? ਤੇ ਇਸ ਕਰਕੇ ਉਹ ਹਰ ਉਸ ਸ਼ਖਸ ਦਾ ਸ਼ੁਕਰਾਨਾ ਵੀ ਕਰ ਰਹੇ ਨੇ ਤੇ ਹਰ ਉਸ ਸ਼ਖਸ ਨੂੰ ਅਪੀਲ ਕਰ ਰਹੇ ਨੇ ਜੋ ਪੰਜਾਬ ਤੇ ਪੰਜਾਬੀਅਤ ਨਾਲ ਜੁੜਿਆ ਹੋਇਆ ਹੈ, ਤੇ ਕਹਿ ਰਹੇ ਨੇ ਕਿ ਇਸ ਔਖੀ ਘੜੀ ਦੇ ਵਿੱਚ ਸਾਡਾ ਫਰਜ਼ ਬਣਦਾ ਹੈ ਕਿ ਪੰਜਾਬ ਨਾਲ ਖੜੀਏ।
ਤੇ ਜਦੋਂ ਅਸੀਂ ਉਹਨਾਂ ਨੂੰ ਉਹ ਸਮੱਗਰੀ ਦੇਣ ਦੇ ਟਾਈਮ ਤੇ ਜਾਂ ਪੈਸੇ ਦੇਣ ਦੇ ਟਾਈਮ ਤੇ ਉਹਨਾਂ ਨੂੰ ਕੁਝ ਮੈਂ ਦੇਖਿਆ ਨੇਤਾ ਜਿਹੜੇ ਉਹ ਪੈਸੇ ਦੇ ਰਹੇ ਨੇ ਤੇ ਉਹਨਾਂ ਦੀ ਵੀਡੀਓ ਬਣਾ ਰਹੇ ਨੇ ਤੇ ਉਹ ਵੀਡੀਓ ਬਾਅਦ ਦੇ ਵਿੱਚ ਨੈੱਟ ਤੇ ਜਾ ਰਹੀ ਹੈ। ਉਹ ਜਦੋਂ ਥੋੜੇ ਦਿਨਾਂ ਬਾਅਦ ਨਾਰਮਲ ਹੋਣਾ ਨਾ ਜੀ, ਉਹਨਾਂ ਨੇ ਆਪਣੀਆਂ ਜਦੋਂ ਵੀਡੀਓ ਦੇਖੀਆਂ ਤੇ ਆਪਣਾ ਆਪ ਬੜਾ ਛੋਟਾ ਲੱਗਣਾ। ਕੋਈ ਬੰਦਾ ਉੱਥੇ ਐਸਾ ਨਹੀਂ ਹੈ ਜਿਹੜਾ ਇਸ ਤਰੀਕੇ ਨਾਲ ਕਿਸੇ ਕੋਲ ਸਮੱਗਰੀ ਲਏ ਜਾਂ ਕਿਸੇ ਕੋਲੋਂ ਮਦਦ ਲਏ। ਇਹ ਪੰਜਾਬ ਹੈ, ਪੰਜਾਬ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਿਹਾ ਤੇ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹੇਗਾ। ਮੈਂ ਬਹੁਤ ਜ਼ਰੂਰੀ ਬੇਨਤੀ ਇਸ ਲਈ ਕਰ ਰਿਹਾ ਕਿਉਂਕਿ ਪੰਜਾਬੀਆਂ ਦੀ ਸ਼ਾਨ ਵਾਕਈ ਵੱਖਰੀ ਹੁੰਦੀ ਹੈ। ਪੰਜਾਬੀ ਜਿਹੜੇ ਆ ਉਹ ਹਮੇਸ਼ਾ ਦੁਨੀਆ ਦੇ ਨਾਲ ਖੜੇ ਰਹਿੰਦੇ ਆ। ਇਹ ਤੇ ਅੰਨਦਾਤਾ ਜਿਹਨੇ ਸਾਰੀ ਦੁਨੀਆ ਨੂੰ ਅੰਨ ਦੇਣਾ ਹੁੰਦਾ, ਸਾਰੀ ਦੁਨੀਆ ਦੀ ਮਦਦ ਕਰਨੀ ਹੋਣੀ ਹੁੰਦੀ ਹੈ। ਤੇ ਅੱਜ ਥੋੜੀ ਜਿਹੀ ਮਦਦ ਦੀ ਲੋੜ ਹੈ ਉਹਨੂੰ। ਮਦਦ ਦੀ ਵੀ ਕੋਈ ਬਹੁਤੀ ਜ਼ਿਆਦਾ ਜ਼ਰੂਰਤ ਨਹੀਂ ਹੈ, ਸਾਰੇ ਲੋਕ ਹੀ ਖੜੇ ਨੇ ਉੱਥੇ, ਸਾਰੀ ਦੁਨੀਆ ਜਿਹੜੀ ਆ, ਆਮ ਲੋਕ ਜਿਹੜੇ ਨੇ ਉਹ ਇੰਨਾ ਅੱਛਾ ਕੰਮ ਕਰ ਰਹੇ ਨੇ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਅਸੀਂ ਜਿੱਦਾਂ ਵੀਡੀਓ ਵੀਡੀਓ ਪਾ ਕੇ ਤੇ ਸਾਨੂੰ ਲੱਗਦਾ ਕਿ ਅਸੀਂ ਬੜਾ ਕੰਮ ਕਰ ਰਹੇ ਹਾਂ, ਫੋਟੋ ਖਿਚਾ ਕੇ ਸਾਨੂੰ ਲੱਗਦਾ ਕਿ ਬੜਾ ਕੰਮ ਕਰ ਰਹੇ ਹਾਂ, ਪਰ ਆਮ ਲੋਕ ਜਿਨ੍ਹਾਂ ਨੂੰ ਕੋਈ ਮਤਲਬ ਨਹੀਂ ਹੈ ਨੈੱਟ ਨਾਲ, ਸੋਸ਼ਲ ਮੀਡੀਆ ਨਾਲ, ਕਿਸੇ ਚੀਜ਼ ਦੇ ਨਾਲ, ਉਹ ਬਹੁਤ ਜ਼ਿਆਦਾ ਅੱਛਾ ਕੰਮ ਕਰ ਰਹੇ। ਸੋ ਪਲੀਜ਼ ਇਸ ਬੇਨਤੀ ਨੂੰ ਪ੍ਰਵਾਨ ਕਰੋ ਤੇ ਇਹੋ ਜਿਹੀਆਂ ਵੀਡੀਓ ਬਣਾ ਕੇ ਨਾ ਪਾਓ।
ਤੁਸੀਂ ਆਪਣੇ ਕੰਮ ਦੀਆਂ, ਆਪਣੇ ਜਾਣ ਦੀਆਂ, ਆਉਣ ਦੀਆਂ ਵੀਡੀਓ ਪਾਓ। ਪਾਣੀ 'ਚ ਖੜੇ ਹੋ ਕੇ ਤੁਸੀਂ ਵੀਡੀਓ ਪਾਉਣੀ ਆ, ਉਹ ਵੀਡੀਓ ਪਾਓ, ਪਰ ਇਦਾਂ ਦੀ ਕਿਸੇ ਵੀ ਸਾਡੇ ਬੰਦੇ ਦੇ ਨਾਲ ਖੜੇ ਹੋ ਕੇ ਉਹਨੂੰ ਸਮੱਗਰੀ ਫੜਾਉਂਦਿਆਂ ਜਾਂ ਸਮਾਨ ਫੜਾਉਂਦਿਆਂ ਜਾਂ ਪੈਸੇ ਫੜਾਉਂਦਿਆਂ ਕੋਈ ਵੀ ਵੀਡੀਓ ਨਾ ਪਾਓ। Thank you so much. ਸਤਿ ਸ਼੍ਰੀ ਅਕਾਲ।